ਜੇਕਰ ਤੁਸੀਂ ਮਹਿੰਗੇ ਬ੍ਰਾਂਡ ਪਾਉਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ, ਕਿਉਂਕਿ ਮਾਰਕੀਟ ਵਿੱਚ ਵਿਕ ਰਿਹਾ ਹੈ ਨਕਲੀ ਬ੍ਰਾਂਡ। ਜੀ ਹਾਂ, ਖੰਨਾ ਦੇ ਦੁਰਾਹਾ ਵਿੱਚ ਕੱਪੜਿਆਂ ਦੇ ਨਾਮਵਰ ਸ਼ੋਰੂਮ ਵਿੱਚ ਛਾਪੇਮਾਰੀ ਕੀਤੀ ਗਈ ਹੈ। ਇਹ ਛਾਪੇਮਾਰੀ ਨਾਮੀ ਕੰਪਨੀਆਂ ਦੇ ਫੀਲਡ ਅਫਸਰਾਂ ਵੱਲੋਂ ਪੁਲਿਸ ਨਾਲ ਸਾਂਝੇ ਤੌਰ ਉੱਤੇ ਕੀਤੀ ਗਈ ਹੈ। ਇਸ ਛਾਪੇਮਾਰੀ ਦੌਰਾਨ ਸ਼ੋਰੂਮ ਦੇ ਅੰਦਰ ਨਾਮੀ ਕੰਪਨੀਆਂ ਦਾ ਨਕਲੀ ਮਾਲ ਬਰਾਮਦ ਕੀਤਾ ਗਿਆ। ਇਸ ਮਾਲ ਨੂੰ ਮਹਿੰਗੇ ਭਾਅ ਵੇਚ ਕੇ ਗ੍ਰਾਹਕਾਂ ਨੂੰ ਖੂਬ ਚੂਨਾ ਲਗਾਇਆ ਜਾ ਰਿਹਾ ਹੈ, ਜਦਕਿ ਇਹ ਕੰਪਨੀ ਦਾ ਮਾਲ ਹੀ ਨਹੀਂ ਹੈ।
ਕੀ ਪੂਰਾ ਮਾਮਲਾ ਸੀ?
ਇਹ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਸਾਨੂੰ ਸ਼ੱਕ ਆ ਵੀ ਇਹਦੇ ਤੇ ਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਰ ਕੌਣ ਲੈਂਦੇ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ ਸਰ ਰਾਇਲ ਫੈਸ਼ਨ।
ਸਰ, ਕਿੰਨੀ ਕੁ ਬਰਾਮਦਗੀ ਹੋਈ ਹੈ ਜੀ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ, ਠੀਕ ਹੈ ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ 'ਚ ਲੈਂਦੀ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ।
ਜੇਕਰ ਤੁਸੀਂ ਮਹਿੰਗੇ ਬ੍ਰਾਂਡ ਪਾਉਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ, ਕਿਉਂਕਿ ਮਾਰਕੀਟ ਵਿੱਚ ਵਿਕ ਰਿਹਾ ਹੈ ਨਕਲੀ ਬ੍ਰਾਂਡ। ਜੀ ਹਾਂ, ਖੰਨਾ ਦੇ ਦੁਰਾਹਾ ਵਿੱਚ ਕੱਪੜਿਆਂ ਦੇ ਨਾਮਵਰ ਸ਼ੋਰੂਮ ਵਿੱਚ ਛਾਪੇਮਾਰੀ ਕੀਤੀ ਗਈ ਹੈ। ਇਹ ਛਾਪੇਮਾਰੀ ਨਾਮੀ ਕੰਪਨੀਆਂ ਦੇ ਫੀਲਡ ਅਫਸਰਾਂ ਵੱਲੋਂ ਪੁਲਿਸ ਨਾਲ ਸਾਂਝੇ ਤੌਰ ਉੱਤੇ ਕੀਤੀ ਗਈ ਹੈ। ਇਸ ਛਾਪੇਮਾਰੀ ਦੌਰਾਨ ਸ਼ੋਰੂਮ ਦੇ ਅੰਦਰ ਨਾਮੀ ਕੰਪਨੀਆਂ ਦਾ ਨਕਲੀ ਮਾਲ ਬਰਾਮਦ ਕੀਤਾ ਗਿਆ। ਇਸ ਮਾਲ ਨੂੰ ਮਹਿੰਗੇ ਭਾਅ ਵੇਚ ਕੇ ਗ੍ਰਾਹਕਾਂ ਨੂੰ ਖੂਬ ਚੂਨਾ ਲਗਾਇਆ ਜਾ ਰਿਹਾ ਹੈ, ਜਦਕਿ ਇਹ ਕੰਪਨੀ ਦਾ ਮਾਲ ਹੀ ਨਹੀਂ ਹੈ।
ਕੀ ਪੂਰਾ ਮਾਮਲਾ ਸੀ?
ਇਹ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਤੁਹਾਨੂੰ ਸ਼ੱਕ ਆ ਵੀ ਇਹਦੇ ਤੇ ਇਹਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਰ ਹੁੰਦੀ ਜਾਂਦੀ ਹੈ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ sir royal fashion fashion.
Sir, ਕਿੰਨੀ ਕੁ ਬਰਾਮਦਗੀ ਹੋਈ ਹੈ ਜੀ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ, ਠੀਕ ਹੈ। ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ 'ਚ ਲੈਂਦੀ ਹੈ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ।